ਨਮਸਕਾਰ, Dainik Savera ਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵਾਰੀ ਇੱਕ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਇੱਕ ਵਾਰੀ ਫੇਰ ਤੋਂ ਬੈਰਾਜ ਔਸਤੀ ਸੰਘਰਸ਼ ਕਮੇਟੀ ਦੇ ਦੋ ਬਜ਼ੁਰਗ, ਜਿਨ੍ਹਾਂ ਦੀ ਉਮਰ 80 ਤੋਂ 90 ਸਾਲਾਂ ਦੇ ਕਰੀਬ ਦੱਸੀ ਜਾਂਦੀ ਹੈ, ਆਪਣੀਆਂ ਮੰਗਾਂ ਨੂੰ ਲੈ ਕੇ ਇੱਕ ਵਾਰੀ ਫੇਰ ਤੋਂ 150 200 ਫੁੱਟ ਹਾਈਟ ਦੇ ਟਾਵਰ ਤੇ ਦੁਬਾਰਾ ਤੋਂ ਚੜ ਗਏ ਹਨ। ਔਰ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਪਹਿਲੇ ਵੀ ਇਹਨਾਂ ਬਜ਼ੁਰਗਾਂ ਵੱਲੋਂ ਆਪਣੀਆਂ ਮੰਗਾਂ ਨੂੰ ਮਨਾਉਣ ਦੇ ਲਈ ਕਾਫੀ ਹਾਈਟ ਦੇ ਉੱਤੇ ਜਾ ਕੇ ਜਿਹੜਾ ਆ ਇਹ ਸੰਘਰਸ਼ ਕਮੇਟੀ ਦੇ ਮੈਂਬਰਾਂ ਵੱਲੋਂ ਪ੍ਰਦਰਸ਼ਨ ਕੀਤਾ ਗਿਆ ਸੀਗਾ ਔਰ ਜਿਸ ਦੇ ਚਲਦਿਆਂ ਕਾਫੀ ਦਿਨ ਜਿਹੜਾ ਇਹ ਸੰਘਰਸ਼ ਜਿਹੜਾ ਆ ਇਹ ਟਾਵਰਾਂ ਦੇ ਉੱਤੇ ਬਜ਼ੁਰਗਾਂ ਨੇ ਰਹਿ ਕੇ ਕੱਟਿਆ ਸੀਗਾ ਔਰ ਉਸ ਤੋਂ ਬਾਅਦ ਉਹਨਾਂ ਦੀਆਂ ਜਿਹੜੀਆਂ ਮੰਗਾਂ ਸੀਗੀਆਂ ਉਹ ਮੰਨੀਆਂ ਗਈਆਂ ਸਨ। ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਇਹ ਜਿਹੜੇ ਬੈਰਾਜ ਔਸਤੀ ਸੰਘਰਸ਼ ਕਮੇਟੀ ਦੇ ਮੈਂਬਰ ਹਨ, ਜਦੋਂ ਸਰਕਾਰ ਵੱਲੋਂ ਇਹਨਾਂ ਦੀ ਜ਼ਮੀਨਾਂ ਐਕਵਾਇਰ ਕੀਤੀਆਂ ਗਈਆਂ ਸਨ ਤਾਂ ਇਹਨਾਂ ਨੂੰ ਆਸ਼ਵਾਸਨ ਦਿੱਤਾ ਗਿਆ ਸੀਗਾ ਕਿ ਇਹਨਾਂ ਦੇ ਪਰਿਵਾਰਿਕ ਮੈਂਬਰਾਂ ਨੂੰ ਨੌਕਰੀਆਂ ਦਿੱਤੀਆਂ ਜਾਣਗੀਆਂ ਔਰ ਕੁਝ ਪਰਿਵਾਰਾਂ ਨੂੰ ਨੌਕਰੀਆਂ ਦਿੱਤੀਆਂ ਵੀ ਗਈਆਂ ਹਨ, ਪਰ ਜ਼ਿਆਦਾਤਰ ਲੋਕ ਜਿਹੜੇ ਨੇ ਉਹ ਇਹਨਾਂ ਚੀਜ਼ਾਂ ਤੋਂ ਵਾਂਝੇ ਰਹਿ ਗਏ, ਜਿਨ੍ਹਾਂ ਦੇ ਵਿੱਚ ਕਾਫੀ ਰੋਸ ਵੇਖਣ ਨੂੰ ਮਿਲ ਰਿਹਾ ਹੈ। ਔਰ ਅੱਜ ਸਵੇਰੇ ਹੀ ਜਿਹੜੇ ਦੋ ਬਜ਼ੁਰਗ ਨੇ ਉਹ ਟਾਵਰ ਦੇ ਉੱਤੇ ਚੜ ਗਏ ਹਨ, ਜਿਹੜਾ ਕਿ ਟਾਵਰ 150 ਤੋਂ 200 ਫੁੱਟ ਉੱਚਾ ਦੱਸਿਆ ਜਾ ਰਿਹਾ ਹੈ। ਇਸ ਮੌਕੇ ਦੇ ਉੱਤੇ ਜਿਹੜੇ ਆਲਾ ਅਧਿਕਾਰੀ ਵੀ ਪਹੁੰਚ ਗਏ ਹਨ ਔਰ ਡੈਮ ਪ੍ਰਸ਼ਾਸਨ ਦੇ ਅਧਿਕਾਰੀ ਵੀ ਪਹੁੰਚ ਗਏ ਹਨ ਔਰ ਕਿਤੇ ਨਾ ਕਿਤੇ ਬਜ਼ੁਰਗਾਂ ਨੂੰ ਮਨਾਉਣ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਸਵੀਰਾਂ ਰਾਹੀਂ ਤੁਸੀਂ ਦੇਖ ਸਕਦੇ ਹੋ ਕਿ ਕਿੱਡਾ ਉੱਚਾ ਟਾਵਰ ਹੈ ਬਿਜਲੀ ਦਾ, ਜੋ ਕਿ ਬੰਦ ਪਿਆ ਹੈ ਔਰ ਇੱਥੇ ਸਵੇਰੇ ਹੀ ਜਿਹੜੇ ਬਜ਼ੁਰਗ ਨੇ ਉਹਨਾਂ ਵੱਲੋਂ ਇਸ ਟਾਵਰ ਦੇ ਉੱਤੇ ਚੜ੍ਹ ਕੇ ਜਿਹੜਾ ਪ੍ਰਸ਼ਾਸਨ ਖਿਲਾਫ, ਡੈਮ ਪ੍ਰਸ਼ਾਸਨ ਖਿਲਾਫ ਰੋਸ ਜਤਾਉਂਦਿਆਂ ਆਪਣੀਆਂ ਮੰਗਾਂ ਜਿਹੜੀਆਂ ਮਨਵਾਉਣ ਦੇ ਲਈ ਇਹ ਸੰਘਰਸ਼ ਜਿਹੜਾ ਹੈ ਉਹਨਾਂ ਵੱਲੋਂ ਕੀਤਾ ਜਾ ਰਿਹਾ ਹੈ। ਆਪਾਂ ਉਹਨਾਂ ਨਾਲ, ਉਹਨਾਂ ਦੇ ਪਰਿਵਾਰਿਕ ਮੈਂਬਰਾਂ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਮਾਜਰਾ ਹੈ ਔਰ ਆਪਣੇ ਦਰਸ਼ਕਾਂ ਨੂੰ ਰੂਬਰੂ ਕਰਵਾਉਂਦੇ ਹਾਂ।
ਬਹੁਤ ਵੱਡੇ ਟਾਵਰ ਹੈ, ਉੱਤੇ ਦੋ ਬੰਦੇ ਵਿਅਕਤੀ ਚੜੇ ਗਏ ਆ। ਅੱਜ ਤੱਕ ਕੋਈ ਐਂਬੂਲੈਂਸ ਨਹੀਂ ਆਈ, ਕੋਈ ਕੁਝ ਨਹੀਂ ਆਇਆ ਇੱਥੇ ਉਹਦੀ ਸਹੂਲਤ ਵਾਸਤੇ।
ਕੀ ਕਾਰਨ ਕੀ ਲੱਗਦਾ, ਕੋਈ ਪਤਾ ਵੀ ਕੀ ਕਾਰਨ ਹੈ, ਕਿਉਂ ਚੜੇ ਨੇ?
ਇਸ ਕਾਰਨ ਦਾ ਕੋਈ ਪਤਾ ਨਹੀਂ, ਪਰ ਚੜੇ ਹੈ ਦੋ ਬੰਦੇ।
ਗਰਮੀ ਵੀ ਕਾਫੀ ਹੈਗੀ ਹੈ।
ਗਰਮੀ ਬਹੁਤ ਜ਼ਿਆਦਾ ਹੈਗੀ, ਲੂ ਵੀ ਪੈਣ ਡਈ ਹੈ, ਖਤਰੇ 'ਚ ਹੈਗੇ ਇਸ ਟਾਈਮ।
ਪਤਾ ਨਹੀਂ ਕੀ ਕਹਿਣਾ, ਇਹ ਚੜੇ ਦੇ ਹੈ ਉੱਪਰ।
ਕਿੰਨਾ ਕੁ ਵੱਡਾ ਟਾਵਰ ਹੈਗਾ ਇਹ?
ਬਹੁਤ ਵੱਡਾ ਟਾਵਰ ਹੈ, ਇਹ ਖਤਰੇ ਵਾਲੀ ਗੱਲ ਹੈ।
ਕਿੰਨੇ ਕੁ ਫੁੱਟ ਹੋਣਾ ਉੱਚਾ ਅੰਦਾਜ਼ਾ?
ਕੋਈ ਪਤਾ ਨਹੀਂ ਇਸ ਗੱਲ ਦਾ ਹੈ, ਕਾਫੀ ਉੱਚਾ ਹੈ।
ਤੇ ਟਾਵਰ ਕਿਸ ਚੀਜ਼ ਦਾ ਹੈਗਾ ਇਹ?
ਬੱਤੀ ਦਾ ਟਾਵਰ ਹੈਗਾ ਹੈ।
ਪਤਾ ਲੱਗਾ ਆਏ ਫੋਨ 'ਤੇ ਦੋ ਬਜ਼ੁਰਗ ਟਾਵਰਾਂ ਚੜ੍ਹੇ ਤੇ ਆਪਾਂ ਇੱਥੇ ਮੌਕੇ 'ਤੇ ਆਏ ਹਾਂ।
ਕਾਫੀ ਗਰਮੀ ਹੈਗੀ ਹੈ ਜੀ।
ਹਾਂਜੀ, ਗਰਮੀ ਬਹੁਤ, ਤੁਹਾਨੂੰ ਪਤਾ ਲੂ ਪੂਰੀ ਪੈ ਰਹੀ ਹੈ।
ਤੇ ਕਿੰਨਾ ਕੁ ਉੱਚਾ ਟਾਵਰ ਹੋਣਾ ਜੀ?
ਇਹ ਤਕਰੀਬਨ 150 ਫੁੱਟ ਤੱਕ ਹੋ ਸਕਦਾ।
ਕੀ ਕਾਰਨ ਕੀ ਲੱਗਦਾ, ਕਿਉਂ ਚੜੇ ਹੈਗੇ ਨੇ?
ਇਹ ਤੇ ਜਦੋਂ ਜ਼ਮੀਨਾਂ ਆਪਣੇ ਡੈਮ ਚ ਆਈਆਂ, ਕਹਿੰਦੇ ਵੀ ਨੌਕਰੀ ਸਾਨੂੰ ਨਹੀਂ ਮਿਲੀ ਹੈ, ਤੇ ਪਹਿਲਾਂ ਵੀ ਇੱਕ ਦੋ ਵਾਰੀ ਟਾਵਰਾਂ ਚੜ੍ਹੇ ਸੀ।
ਕੋਈ ਇਹਨਾਂ ਦੀ ਸਹੂਲਤ ਵਾਸਤੇ ਕੋਈ ਐਂਬੂਲੈਂਸ ਵਗੈਰਾ ਜਾਂ ਕੁਝ ਹੋਰ?
ਤੇ ਫਿਲਹਾਲ ਤੇ ਉਹ ਸਵੇਰੇ ਹੁਣ ਅਜੇ ਤੱਕ ਤਾਂ ਆਇਆ ਕੋਈ ਨਹੀਂ, ਤੇ ਅਫਸਰਾਂ ਨੂੰ ਸਾਨੂੰ ਲੋੜ ਉਹ ਪਤਾ ਲੱਗ ਹੀ ਗਿਆ।
ਸਵੇਰੇ ਕਿੰਨੇ ਕੁ ਵਜੇ ਚੜ੍ਹੇ ਹੋਣੇ ਜੀ ਉਹ?
ਇਹ ਤਾਂ ਕਹਿ ਨਹੀਂ ਸਕਦੇ, ਤਕਰੀਬਨ ਮੈਂ 7 ਵਜੇ ਮੈਂ ਇੱਥੇ ਆ ਗਿਆ।
ਮੈਨੂੰ ਦਿਓ ਇਜਾਜ਼ਤ, ਮੈਂ ਰਜੇਸ਼ ਕੁਮਾਰ, Dainik Savera ਟੀਵੀ ਲਈ ਖਾਸ ਰਿਪੋਰਟ।